ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਿੰਘਪੁਰਾ ਵਿੱਚ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਰੀਬ ਢਾਈ ਕਿਲੋਮੀਟਰ ਡੇਰਿਆਂ ਦੇ ਜਾਂਦੀ ਖਸਤਾ ਹਾਲਤ ਸੜਕ ਨੂੰ ਪੱਕਾ ਕਰਨ ਲਈ ਨੀਂਹ ਪੱਥਰ ਰੱਖਿਆ ਗਿਆ। ਗੁਰਦੀਪ ਰੰਧਾਵਾ ਦਾ ਪਿੰਡ ਸਿੰਘਪੁਰਾ ਵਿਖੇ ਪਹੁੰਚਣ ਦੇ ਮੋਹਤਬਰ ਆਗੂਆਂ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਗੁਰਦੀਪ ਰੰਧਾਵਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਪਿੰਡ ਸਿੰਘਪੁਰਾ 'ਚ ਜਿਹੜਾ ਪਿਛਲੇ ਦਿਨੀਂ ਹੜ੍ਹਾਂ ਕਰਕੇ ਬੜਾ ਵੱਡਾ ਸੜਕਾਂ ਦਾ ਨੁਕਸਾਨ ਹੋਇਆ ਸੀ, ਉਹਨੂੰ ਲੈ ਕੇ ਅੱਜ ਲਗਭਗ ਢਾਈ ਕਿਲੋਮੀਟਰ ਦੀ ਸੜਕ ਜਿਹੜੀ ਆ ਇਹ ਬਣਨੀ ਹੈ, ਤਾਂ ਇਕਵੰਜਾ ਲੱਖ ਦੀ ਜਿਹੜੀ ਕੀਮਤ ਨਾਲ ਇਹ ਬਣ ਕੇ ਤਿਆਰ ਹੋਣੀ ਹੈ। ਬਹੁਤ ਜਲਦੀ ਜਿਹੜੀ ਹੈ ਸੜਕ ਬਣ ਕੇ ਲੋਕਾਂ ਦੇ ਸਪੁਰਦ ਹੋ ਜਾਣੀ ਹੈ ਔਰ ਲੋਕਾਂ ਨੂੰ ਜਿਹੜੀ ਸਮੱਸਿਆ ਆਉਣ ਜਾਂਦੀ ਉਹ ਦੂਰ ਹੋ ਜਾਣੀ। ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੈ ਕੇ ਲੋਕੀ ਧੜਾ ਧੜ ਜਿਹੜੇ ਆ ਕਾਂਗਰਸ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਜਿਹੜੇ ਆ ਰਹੇ ਨੇ। ਅੱਜ ਪਿੰਡ ਸਿੰਘਪੁਰਾ ਦੇ ਵਿੱਚ ਸਰਪੰਚ ਸਾਹਿਬ ਨਿਸ਼ਾਨ ਸਿੰਘ ਦੀ ਅਗਵਾਈ 'ਚ ਲੋਕਾਂ ਨੇ ਕਾਂਗਰਸ ਔਰ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ welcome ਕਰਦਾ। ਬੜੀ ਖੁਸ਼ੀ ਆ ਕਿ ਆਪਣਾ ਪਰਿਵਾਰ ਵੱਡਾ ਹੋਇਆ। ਲੋਕ ਇਹਨਾਂ ਦੇ ਬਹੁਤ ਖੁਸ਼ ਨੇ ਔਰ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਹੋਰ ਜਿਹੜੀਆਂ ਆਮ ਆਦਮੀ ਪਾਰਟੀ ਜਿਹੜੀਆਂ ਜੁਆਇਨਿੰਗਾਂ ਉਹ ਹੋਣਗੀਆਂ। ਤਾਂ ਮੈਨੂੰ ਉਮੀਦ ਹੈ ਕਿ ਲੋਕ ਜਿਹੜਾ ਨਵਾਂ ਜਿਹੜਾ ਇਤਿਹਾਸ ਜਿਹੜਾ ਸਤਾਈ ਚ ਰਚਣਗੇ। ਔਰ ਪਹਿਲਾਂ ਤਾਂ ਕਹਿੰਦੇ ਬਾਨਵੇਂ ਸੀਗੇ, ਮੇਰੇ ਖਿਆਲ ਸੌ ਦੇ ਲਗਭਗ ਜਿਹੜੀ ਸੀਟ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਜਿੱਤਣਗੇ।
ਘੱਟੋ ਅੱਠ ਤੋਂ ਦਸ ਪਰਿਵਾਰ ਬੂਟਾਂ ਪਰਿਵਾਰ ਵਿੱਚ ਸ਼ਾਮਲ ਹੋਏ ਨੇ। ਹਾਂਜੀ, ਬਹੁਤ ਅਸੀਂ ਦਿਲਾਂ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਸਾਡੀ ਪਾਰਟੀ 'ਚ ਸ਼ਾਮਲ ਹੋਣ ਦਾ। ਇਹ ਢਾਈ ਕਿਲੋਮੀਟਰ ਦਾ ਸਾਡਾ ਸੜਕ ਦਾ ਏਰੀਆ ਸੀ, ਇਹ ਹੜ੍ਹਾਂ ਦੌਰਾਨ ਟੁੱਟ ਗਿਆ। ਅਸੀਂ ਆਪਣੇ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ ਤੇ ਸਾਡੀ ਸੜਕ ਦਾ ਅੱਜ ਉਦਘਾਟਨ ਹੋਣ ਲੱਗਾ ਜੀ, ਤੇ ਜਲਦੀ ਬਣ ਕੇ ਰੈਡੀ ਹੋਏਗੀ।